ਸੋਲਾਂ ਸਟਾਰਾਂ ਜਣੇ ਆਏ ਆ ਉਹਨਾਂ ਦੇ ਲੋਹੇ ਦੀਆਂ ਪਾਈਪਾਂ ਕਰਪਾਨਾ ਸੋਟੀਆਂ ਉਹਨਾਂ ਨੇ ਮਾਰ ਮਾਰ ਕੇ ਦੁਕਾਨ ਦਾ ਬੁਰਾ ਹਾਲ ਕਰਤਾ ਇੱਟਾਂ ਮਾਰੀਆਂ ਚਲਾਵੀਆਂ 30 40 ਬੰਦੇ ਲਿਆ ਕੇ ਮੇਰੇ ਬੇਟੇ ਦੇ ਮੇਰੇ ਭਤੀਜੇ ਦੇ ਤੇ ਮੇਰੇ ਗੱਲ ਪੈ ਗਏ ਮੇਰੇ ਬੇਟੇ ਦੇ ਬਹੁਤ ਸੱਟ ਆ ਵੇਦ ਪ੍ਰਗਾਹ ਕੱਕੜ ਪ੍ਰਧਾਨ ਵਪਾਰ ਮੰਡਲ ਉਹ ਮੇਰੀ ਦੁਕਾਨ ਦੇ ਉੱਤੇ ਬੈਠਾ ਸੀ ਉਹਦੇ ਸਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੱਟ ਆ ਉਹਦੇ 12 ਟਾਂਕੇ ਲੱਗੇ ਨੇ ਉਸ ਮਾਰਕੀਟ ਦੇ ਵਿੱਚ ਜਿੰਦੇ ਸਾਹਮਣੇ ਪੁਲਿਸ ਸਟੇਸ਼ਨ ਹੋਵੇ ਉਹਦੇ ਸਾਹਮਣੇ ਜੇ ਕਿਰਪਾਨਾਂ ਚੱਲਦੀਆਂ ਨੇ ਜਿਵੇਂ ਇਹਨਾਂ ਨੇ ਦੱਸਿਆ ਕਿਰਪਾਨਾਂ ਚੱਲੀਆਂ ਟਿਸਟਲ ਉਹਨਾਂ ਕੋਲ ਸੀ ਜੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਛਾਣੇ ਦੇ ਸਾਹਮਣੇ ਹੁੰਦਾ ਹੈ ਟੀਐਸਪੀ ਦਫ਼ਤਰ ਦੇ ਅੱਗੇ ਹੁੰਦਾ ਹੈ ਤੇ ਮੈਂ ਕਹਿੰਦਾ ਕਿ ਸਭ ਤੋਂ ਵੱਡਾ ਸਰਕਾਰ ਦਾ ਫੇਲੀਅਰ ਆ ਪੁਲਿਸ ਦਾ ਫੇਲੀਅਰ ਆ ਮੈਨੂੰ ਪਹਾੜੀਆ ਸਾਹਿਬ ਨੇ ਤੇ ਜਿ ਹੁੰ ਗਿਆ ਮੈਨੂੰ ਕਹਿੰਨੇ ਕਿ ਪ੍ਰਲਾਗਿਆ ਸਾਡੀ ਨਾਲ ਲੜਾਈ ਹੋ ਗਈ ਆ ਨਾ ਕੋਈ ਨਹੀਂ ਮਾਉਣਾ ਮੈਂ ਦੁਕਾਨ ਤੇ ਜਾ ਕੇ ਬਹਿ ਗਿਆ ਬਹਿ ਗਿਆ ਤੇ ਇਹਨਾਂ ਨੇ ਦਰਖਾਸਤ ਲਿਖੀ ਉਹਨਾਂ ਨੇ ਵੀ ਗੱਲ ਲਿਖੀ ਲਗੀ ਆ ਇਹ ਥਾਣੇ ਦੇ ਨਾਲ ਆਪਸੇ ਕਹਿ ਜੜ ਮਿਲੀ ਤੇ ਵੀ ਠੀਕ ਨਹੀਂ ਕਿ ਕਿਤੇ ਮੈਨੂੰ ਬੁਖਾਰ ਬਹੁਤ ਜ਼ਿਆਦਾ ਇੱਕਦਮ ਬਗੋੜੇ ਜੀ ਪ੍ਰੋਬਲਮ ਸੀ ਇਹ ਮੈਨੂੰ ਕਹਿੰਦਾ ਤੁਸੀਂ ਇੱਥੇ ਬੈਠੋ ਉਹਨਾਂ ਜੀ ਉਹਨੂੰ 16 17 ਜਣੇ ਆਏ ਆ ਉਹਨਾਂ ਨੇ ਲੋਹੀ ਨਹੀਂ ਪਾਈ ਪਾਂ ਕ੍ਰਪਾਨਾਂ ਛੋਟੀਆਂ ਉਹਨਾਂ ਨੇ ਮਾਰ ਮਾਰ ਕੇ ਦੁਕਾਨ ਦਾ ਬੁਰਾ ਹਾਲ ਕਰਤਾ ਟਿੱਕਾ ਮਾਰੀਏ ਚਲਾਵੀਆਂ ਮੈਨੂੰ ਸ਼ੱਕ ਆ ਕਿ ਯਾਰ ਮੇਰੇ ਇੱਥੇ ਕ੍ਰਪਾਨ ਵਾਜੀ ਆ ਯਾਰ ਮੇਰੇ 8 ਵਜੇ ਮੇਰੇ ਉਨ ਟਾਂਕੇ ਲੱਗੇ ਆ ਕਿ ਕਰਾ ਰਹੀ ਆ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਮੰਗ ਕਰਦੇ ਹਾਂ ਇਨਸਾਫ ਚਾਹੀਦਾ ਇਹਨਾਂ ਲੋਕਾਂ ਨੂੰ ਨੱਥ ਕਾਉਣੀ ਚਾਹੀਦੀ ਆ ਮੈਂ ਇੱਥੇ ਮੈਂ ਵਪਾਰ ਮੰਡਲ ਦਾ ਪ੍ਰਧਾਨ ਹੋਂ ਦੇ ਨਾਤੇ ਮੈਂ ਕਹਿੰਦਾ ਕਿ ਸਾਨੂੰ ਇਨਸਾਫ ਪਾਇਆ ਜਾਵੇ ਸਿੰਘ ਪਟਿਆ ਪ੍ਰਧਾਨਕ ਰੈਣਾ ਜੀ ਨੇ ਜਿਹੜਾ ਮੈਂ ਆਪਜੀ ਦੁਕਾਨ ਦੇ ਉੱਤੇ ਬੈਠਾ ਸੀਗਾ ਵੇਰੀ ਇੱਕ ਬੰਦੇ ਦਾ ਮਾਮੂਲੀ ਆ ਝਗੜਾ ਹੋਇਆ ਵਾਲੇ ਵੀ ਉਹ ਪੋੜੀ ਤੋਂ ਉਹ ਮੁੜ ਕੇ ਉਹ ਚਲਾ ਗਿਆ ਮੁੜ ਕੇ 30 40 ਬੰਦੇ ਲੈ ਆ ਕੇ ਮੇਰੇ ਬੇਟੇ ਨੇ ਮੇਰੇ ਭਤੀਜੇ ਦੇ ਤੇ ਮੇਰੇ ਗੱਲ ਪੈ ਗਏ ਮੇਰੇ ਬੇਟੇ ਦੇ ਬਹੁਤ ਸੱਟ ਆ ਵੇਦਪੁਰਾ ਕੱਕੜ ਪ੍ਰਧਾਨ ਅਪਾਰਟਮੈਂਟਲ ਉਹ ਮੇਰੀ ਦੁਕਾਨ ਦੇ ਉੱਤੇ ਬੈਠਾ ਸੀ ਉਹਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਸੱਟ ਆ ਉਹਦੇ 12 ਟਾਂਕੇ ਲੱਗੇ ਨੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕੱਲ ਜੇ ਕੱਲ੍ਹ ਵਾਲੀ ਵਾਰਦਾਤ ਭੁੱਲੀ ਨਹੀਂ ਗੱਲ ਜਿਹੜੀ ਗੋਲੀ ਚੱਲੀ ਜਿਹਦੇ ਮੈਨੂੰ ਤਾਂ ਉਹੀ ਬੰਦੇ ਲੱਗਦੇ ਨੇ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ ਪਿਸਟਲ ਵੀ ਸੀਗਾ 25 ਤਲ ਜੀ ਇਹਨਾਂ ਕੋਲ ਇਹਨਾਂ ਨੇ ਵੇਚਣ ਲੱਗੇ ਤੇ ਨਾਲ ਕੋਲ ਚਲਿਆ ਨੀਗਾ ਬਾਕੀ ਕਿਰਪਾਨਾਂ ਇਹਨਾਂ ਕੋਲ ਬਹੁਤ ਸੀ ਕਿਰਪਾਨਾਂ ਸਾਡੇ ਅਜੇ ਵੀ ਸਾਡੀ ਦੁਕਾਨ ਤੇ ਪਈਆਂ ਭੰਨ ਤੋੜ ਬਹੁਤ ਕੀਤੀ ਆ ਮੇਰੇ 6:00 ਵਜੇ ਸ਼ਹਿਰ ਦੇ ਵਿੱਚ ਤੇ ਮੇਰੇ ਬੇਟੇ ਦੇ ਦੋ ਹੱਥਾਂ ਦੇ ਕਿਰਪਾਨਾਂ ਵੱਜੀਆਂ ਕੀ ਮੰਗ ਕਰਦੇ ਹੋ ਮੰਗ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਆ ਕਿ ਜੇ ਤਾਂ ਸਾਨੂੰ ਪੰਜਾਬ ਦੇ ਵਿੱਚ ਵਪਾਰ ਵਪਾਰੀਆਂ ਨੂੰ ਰਹਿਣ ਦੇਣਾ ਤੇ ਸਾਡਾ ਧਿਆਨ ਰੱਖਿਆ ਜਾਵੇ ਕਿ ਜੇ ਤਾਂ ਸਾਰੇ ਵਪਾਰੀ ਪੰਜਾਬ ਛੱਡ ਕੇ ਤੇ ਰਹਿ ਜਾਣਗੇ ਨਵਾਂ ਵਾਕਿਆ ਨਹੀਂ ਇਹ ਰੋਜ਼ ਦੀ ਗੱਲ ਆ ਔਰ ਮੈਂ ਕਹਾਂਗਾ ਕਿ ਕੱਲ ਜਿਵੇਂ ਸ਼ਰੇਆں ਬਾਜ਼ਾਰ ਦੇ ਵਿੱਚ ਦੋ ਥਾਵਾਂ ਤੇ ਗੋਲੀ ਚੱਲੀ ਇੱਕ ਸਮਾਦੀ ਰੋਡ ਤੇ ਤੇ ਇੱਕ ਕੰਡਾ ਜੁਵੈਲਰ ਦੇ ਅੱਜ ਇਸੇ ਤਰ੍ਹਾਂ ਹੀ ਜਿਹੜੀ ਆ ઠાਣੇ ਦੇ ਸਾਹਮਣੇ ਜਿਹੜੀ ਬਿਲਕੁਲ ਮਾਰਕੀਟ ਆ ਉਸ ਮਾਰਕੀਟ ਦੇ ਵਿੱਚ ਜਿੰਦੇ ਸਾਹਮਣੇ ਪੁਲਿਸ ਸਟੇਸ਼ਨ ਹੋਵੇ ਉਹਦੇ ਸਾਹਮਣੇ ਜੇ ਕਿਰਪਾਨਾਂ ਚੱਲਦੀਆਂ ਨੇ ਜਿਵੇਂ ਇਹਨਾਂ ਨੇ ਦੱਸਿਆ ਕਿਰਪਾਨਾਂ ਚੱਲੀਆਂ ਡਿਸਟਲ ਉਹਨਾਂ ਕੋਲ ਸੀ ਜੇ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆں ਦੇ ਸਾਹਮਣੇ ਹੁੰਦਾ ਹੈ ਡੀਐਸਪੀ ਦਫ਼ਤਰ ਦੇ ਅੱਗੇ ਹੁੰਦਾ ਹੈ ਤੇ ਮੈਂ ਕਹਿੰਦਾ ਕਿ ਸਭ ਤੋਂ ਵੱਡਾ ਸਰਕਾਰ ਦਾ ਫੇਲੀਅਰ ਆ ਬੋਲਸਦਾ ਫੇਲਿਅਰ ਹੈ ਔਰ ਸਾਡੇ ਪੰਜਾਬ ਦੇ ਡੀਜੀਪੀ ਜੀ ਇਹ ਗੱਲ ਕਰਦੇ ਨੇ ਕਿ ਠਾਣਿਆਂ ਤੇ ਤੇ ਚੌਕੀਆਂ ਤੇ ਬੰਬ ਸੁੱਟਣ ਵਾਲਿਓ ਸਾਡੀ ਇੱਕ ਚ ਵੱਜੂ ਔਰ ਮੈਂ ਕਹਿੰਨਾ ਕਿ ਠਾਣੇ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਨੇ ਇੱਕ ਤਰ੍ਹਾਂ ਦੀ ਠਾਣੇ ਦੀ ਇਕੀ ਨੇ ਔਰ ਜੇ ਉੱਥੇ ਹਮਲਾ ਹੋਇਆ ਤੇ ਇਸ ਕਰਕੇ ਇਹ ਕਿ ਉਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਵੇ ਔਰ ਜਿਹੜਾ ਕਿ ਸ਼ਹਿਰ ਨਿਵਾਸੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਅੱਜ ਸ਼ਹਿਰ ਨਿਵਾਸੀ ਜਿਹੜੇ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਨੇ ਮੈਂ ਹੁਣੇ ਉੱਧਰ ਵੇਦ ਪ੍ਰਕਾਸ਼ ਜੀ ਦਾ ਮੈਂ ਪਤਾ ਲੈ ਕੇ ਆਇਆ ਔਰ ਉਹਨਾਂ ਨੇ ਇੱਕ ਉਹ ਤਾਂ ਪੰਚਾਇਤੀ ਤੌਰ ਤੇ ਕਿ ਰਾਜੀਨਾਮੇ ਲਈ ਇਹਨਾਂ ਦੇ ਕੋਲ ਪਹੁੰਚੇ ਸੀ ਔਰ ਰਾਜੀਨਾਮੇ ਜਿਹੜਾ ਬੰਦੇ ਰਾਜੀਨਾਮੇ ਲਈ ਆਉਦੇ ਨੇ ਜੀ ਉਹਨਾਂ ਦੇ ਨਾਲ ਇੰਨੀ ਜ਼ਿਆਦਾ ਕੁੱਟਮਾਰ ਉਹਨਾਂ ਦੇ ਸਿਰ ਚ ਕਿਰਪਾਨਾ ਉਹਨਾਂ ਦੇ ਸਿਰ ਦੇ ਵਿੱਚ ਇੱਟਾਂ ਰੋੜੇ ਚਲਾਏ ਜਾਣਗੇ ਤਾਂ ਮੈਂ ਕਹਿੰਦਾ ਕਿ ਇਹ ਦੂ ਮਾੜੇ ਹਾਲਾਤ ਨਹੀਂ ਹੋ ਸਕਦੇ ਔਰ ਮੈਂ ਕੱਲ ਵੀ ਇਹ ਗੱਲ ਕਹਿ ਕੇ ਹਟਿਆ ਕਿ ਗੈਂਗਸਟਰਾਂ ਨੂੰ ਜਿਹੜੀ ਆ ਕਿ ਉਹ ਪੰਜਾਬ ਦੀ ਪੁਲਿਸ ਤੇ ਭਗਵੰਤ ਮਾਨ ਸਰਕਾਰ ਜਿਹੜੀ ਉਹ ਪਨਾਹ ਦੇ ਰਹੀ ਆ ਇਸ ਕਰਕੇ ਸ਼ਹਿਰ ਨਿਵਾਸੀਆਂ ਨੂੰ ਜਿਹੜਾ ਉਹ ਆਪ ਦਾ ਬਚਾਅ ਆਪ ਕਰਨਾ ਪਊਗਾ ਸਾਨੂੰ ਆਪਦੇ ਲਾਇਸੈਂਸ ਸਾਫ ਦਾ ਅਸਲਾ ਜਿਹੜਾ ਆਪਦਰਾਂ ਰੱਖਣਾ ਪਊਗਾ ਕਿਉਂਕਿ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਛੇਪ ਨਹੀਂਗਾ ਭਗਵੰਤ ਮਾਨ ਦੀ ਸਰਕਾਰ